ਅੱਗੇ ਪਿੱਛੇ ਚੱਲ ਜੂਗੀ ਥੋੜੀ ਬਹੁਤ, ਅੱਗੇ ਪਿੱਛੇ ਚੱਲ ਜੂਗੀ।
ਮੋਦੀ ਬਚਾਓ, ਦੇਸ਼
ਮੈਨੂੰ ਫਿਰ ਸ਼ਾਮ ਦਾ ਟਾਈਮ ਦਿਓ, ਮੈਂ ਨਾ ਹੁਣ ਇਸ ਵਕਤ ਕੰਮ ਤੇ ਆ, 4 ਵਜੇ ਤੋਂ ਬਾਅਦ ਤੈਨੂੰ ਫੋਨ ਕਰਕੇ ਬੁਲਾਉਂਦਾ ਮੈਂ
ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੀਜੇਪੀ ਸਰਕਾਰ ਕਿਸਾਨ ਵਿਰੋਧੀ, ਕਿਸਾਨ ਵਿਰੋਧੀ, ਕਿਸਾਨ ਵਿਰੋਧੀ। ਬੀਜੇਪੀ ਸਰਕਾਰ ਮੁਰਦਾਬਾਦ।
ਮੈਮ, ਤੁਹਾਡਾ ਨਾਮ ਦੱਸ ਦਿਓ, ਅੱਜ ਧਰਨੇ ਬਾਰੇ ਜਾਣਕਾਰੀ ਦਿਓ।
ਮੈਂ ਗੁਰਸ਼ਰਨ ਕੌਰ ਰੰਧਾਵਾ, ਪ੍ਰਧਾਨ ਪੰਜਾਬ ਮਹਿਲਾ ਕਾਂਗਰਸ। ਅੱਜ ਸਾਡੇ ਧਰਨੇ ਦਾ ਜਿਹੜਾ ਮੇਨ ਮੰਤਵ ਹੈ ਪ੍ਰੋਟੈਸਟ ਦਾ, ਸਾਰੀਆਂ ਭੈਣਾਂ ਅਸੀਂ ਇਸ ਕਰਕੇ ਇਕੱਠੀਆਂ ਹੋਈਆਂ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਜੋ ਪਰਸੋਂ ਇੱਕ ਵੀਡੀਓ ਵਾਇਰਲ ਹੋਈ ਸੀ ਬੰਗਾਲ ਦੇ ਵਿੱਚ, ਇੱਕ ਸਾਡਾ ਸਿੱਖ ਆਈਪੀਐਸ ਆਫੀਸਰ ਜਸਪ੍ਰੀਤ ਸਿੰਘ, ਜਿਨ੍ਹਾਂ ਨੇ ਕਿ ਪੱਗ ਬੰਨ੍ਹੀ ਹੋਈ ਸੀ ਤੇ ਉੱਥੇ ਬੀਜੇਪੀ ਮਹਿਲਾ ਮੋਰਚਾ ਦੀਆਂ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਖਾਲਿਸਤਾਨੀ ਕਹਿ ਕੇ ਸੰਬੋਧਨ ਕੀਤਾ। ਅਸੀਂ ਇਸ ਕਰਕੇ ਉਸ ਦੇ ਵਿਰੋਧ 'ਚ ਅੱਜ ਇਕੱਠੀਆਂ ਹੋਈਆਂ। ਹਰ ਇੱਕ ਜ਼ਿਲ੍ਹੇ ਦੇ ਵਿੱਚ ਸਾਡੀ ਮਹਿਲਾ ਕਾਂਗਰਸ ਦੀ ਪ੍ਰਧਾਨ ਜਿਹੜੀ ਹੈ ਉਹ ਪ੍ਰੋਟੈਸਟ ਕਰ ਰਹੀ ਹੈ। ਅਸੀਂ ਮੋਦੀ ਸਰਕਾਰ ਤੋਂ ਜਵਾਬ ਮੰਗਣਾ ਚਾਹੁੰਦੇ ਹਾਂ ਕਿ ਤੁਸੀਂ ਇਸ ਧਰਮ ਤੇ ਜਿਹੜੀ ਰਾਜਨੀਤੀ, ਗੰਦੀ ਰਾਜਨੀਤੀ ਕਰ ਰਹੇ ਹੋ, ਇਹਨੂੰ ਕਦੋਂ ਬੰਦ ਕਰੋਗੇ? ਤੁਸੀਂ ਲੋਕਾਂ ਨੂੰ ਧਰਮ ਦੇ ਨਾਮ ਤੇ ਵੰਡ ਰਹੇ ਹੋ, ਇਹ ਤੁਸੀਂ ਕਦੋਂ ਹਟੋਗੇ? ਤੁਸੀਂ 10 ਸਾਲ ਦੇ ਵਿੱਚ ਬੜੀ ਤਸ਼ੱਦਦ ਕੀਤੀ, ਚਾਹੇ ਉਹ ਕਿਸਾਨ ਸੀ, ਚਾਹੇ ਉਹ ਮਹਿਲਾਵਾਂ ਸੀ, ਚਾਹੇ ਵਪਾਰੀ ਸੀ, ਕਿਸੇ ਨੂੰ ਨਹੀਂ ਤੁਸੀਂ ਛੱਡਿਆ। ਹੁਣ ਤੁਹਾਡਾ ਜਾਣ ਦਾ ਟਾਈਮ ਆ ਗਿਆ। ਤੁਸੀਂ ਇਹ ਜਿਹੜੀਆਂ ਭਾਈਚਾਰਕ ਸਾਂਝ ਨੂੰ ਤੋੜਨ ਦੀਆਂ ਜਿਹੜੀਆਂ ਗੱਲਾਂ ਕਰ ਰਹੇ ਹੋ, ਇਹ ਬਹੁਤ ਹੀ ਇੱਕ ਨਿੰਦਨਯੋਗ ਘਟਨਾ ਹੈ। ਸਾਰੀਆਂ ਭੈਣਾਂ ਜਵਾਬ ਮੰਗਦੀਆਂ ਨੇ। ਤੁਸੀਂ ਜਿਹੜੇ ਕੰਮ ਕਰਨੇ ਸੀ, ਮਨੀਪੁਰ ਦੇ ਵਿੱਚ ਸਾਡੀਆਂ ਭੈਣਾਂ ਨੂੰ ਨਗਨ ਕਰਕੇ ਸੜਕਾਂ ਤੇ ਤੁਰਾਇਆ ਗਿਆ, ਉਹ 'ਤੇ ਤੁਹਾਡੀ ਚੁੱਪੀ ਨਹੀਂ ਟੁੱਟੀ। ਸਾਕਸ਼ੀ ਮਲਿਕ ਵਰਗੀਆਂ ਸਾਡੀਆਂ ਬੱਚੀਆਂ ਜਿਨ੍ਹਾਂ ਨੇ ਦੇਸ਼ ਦਾ ਮਾਣ ਵਧਾਇਆ, ਖੇਡਾਂ 'ਚ ਏਡੇ ਏਡੇ ਮੈਡਲ ਜਿੱਤ ਕੇ ਆਈਆਂ, ਤੁਸੀਂ ਉਹਨਾਂ ਨੂੰ ਇੱਥੋਂ ਤੱਕ ਲੈ ਆਏ, ਉਹਨਾਂ ਨੂੰ ਨੌਬਤ ਆ ਗਈ ਕਿ ਉਹ ਆਪਣੇ ਗੰਗਾ ਦੇ ਵਿੱਚ ਮੈਡਲ ਸਿੱਟ ਕੇ ਆਉਣ। ਤੁਸੀਂ ਬਿਲਕਿਸ ਬਾਨੋ ਵਰਗੀਆਂ ਸਾਡੀਆਂ ਅਨੇਕਾਂ ਬੱਚੀਆਂ, ਸਾਡੀਆਂ ਭੈਣਾਂ, ਜਿਨ੍ਹਾਂ ਦੇ ਨਾਲ ਤੁਹਾਡੇ ਮੇਨ ਬੀਜੇਪੀ ਦੇ ਆਗੂ, ਤੁਹਾਡੇ ਸਾਂਸਦ, ਤੁਹਾਡੇ ਮੰਤਰੀ, ਜਿਹੜੇ ਬਲਾਤਕਾਰ ਦੀ ਵਰਗੀਆਂ ਘਟਨਾਵਾਂ ਸਾਹਮਣੇ ਆਈਆਂ, ਤੁਹਾਡੀ ਚੁੱਪੀ ਕਿਉਂ ਨਹੀਂ ਟੁੱਟ ਰਹੀ? ਉਲਟਾ ਤੁਸੀਂ ਉਹਨਾਂ ਨੂੰ ਐਫਆਈਆਰ ਦੇ ਡਰ ਤੋਂ ਤੁਸੀਂ ਉਹਨਾਂ ਨੂੰ ਬਚਾ ਰਹੇ ਹੋ, ਤੁਸੀਂ ਉਹਨਾਂ ਨੂੰ ਸਜ਼ਾ ਨਹੀਂ ਹੋਣ ਦੇ ਰਹੇ। ਇਹ ਸਾਰੀਆਂ ਮਹਿਲਾ ਜਵਾਬ ਮੰਗਦੀਆਂ ਨੇ। ਦੂਜੀ ਗੱਲ, ਇੱਕ ਬੜੇ ਹੀ ਦੁੱਖ ਦੀ ਗੱਲ ਹੈ ਕਿ ਸਾਡਾ ਇੱਕ ਬੱਚਾ, 21 ਸਾਲ ਦਾ ਨੌਜਵਾਨ, ਜਿਹੜਾ ਕਿਸਾਨੀ ਅੰਦੋਲਨ ਦੇ ਵਿੱਚ ਕੱਲ੍ਹ ਸ਼ਹੀਦ ਹੋ ਗਿਆ। ਬੜੇ ਦੁੱਖ ਦੀ ਗੱਲ ਹੈ ਕਿ ਮਾਂ-ਬਾਪ ਦਾ ਇਕਲੌਤਾ ਪੁੱਤਰ, ਦੋ ਤਿੰਨ ਭੈਣਾਂ ਦਾ ਭਰਾ, ਉਹ ਇਸ ਧਰਨੇ ਦੇ ਵਿੱਚ ਆਪਣੇ ਹੱਕ ਮੰਗਣ ਗਿਆ। ਕੀ ਇਸ ਹਿੰਦੁਸਤਾਨ ਦੇ ਵਿੱਚ ਕਿਸੇ ਨੂੰ ਪ੍ਰੋਟੈਸਟ ਕਰਨ ਦਾ ਅਧਿਕਾਰ ਨਹੀਂ ਹੈ? ਕੀ ਤੁਹਾਡੀਆਂ ਪਾਰਟੀਆਂ, ਤੁਸੀਂ ਧਰਨਿਆਂ ਚੋਂ ਨਹੀਂ ਨਿਕਲੀਆਂ, ਤੁਸੀਂ ਰੋਸ ਪ੍ਰਦਰਸ਼ਨ ਕਰਕੇ ਨਹੀਂ ਸੱਤਾ ਹਾਸਿਲ ਕੀਤੀ। ਸਭ ਨੂੰ ਅਧਿਕਾਰ ਹੈ ਹਿੰਦੁਸਤਾਨ ਦੇ ਵਿੱਚ ਆਪਣੇ ਮੰਗ ਜਿਹੜੇ ਰੱਖਣ ਦਾ, ਆਪਣੀਆਂ ਮੰਗਾਂ ਮਨਾਉਣ ਦਾ। ਬੜੀ ਸ਼ਰਮਨਾਕ ਤੁਹਾਡੇ ਲਈ ਇਹ ਘਟਨਾ ਹੈਗੀ ਹੈ। ਅਸੀਂ ਸਾਰੀ ਮਹਿਲਾ ਕਾਂਗਰਸ, ਖਾਸ ਕਰਕੇ ਮੈਂ ਆਪਣੀ ਰਾਸ਼ਟਰੀ ਪ੍ਰਧਾਨ ਦਾ ਧੰਨਵਾਦ ਕਰਦੀ ਹਾਂ, ਜਿਹੜੀ ਨੇ ਸਾਨੂੰ ਮੌਕੇ ਮੌਕੇ ਤੇ ਜੋ ਬੀਜੇਪੀ ਤਾਨਾਸ਼ਾਹ ਸਰਕਾਰ ਹੈ ਨਿਰਦੇਸ਼ ਦੇ ਕੇ ਕਿ ਤੁਹਾਨੂੰ ਇਹ ਪ੍ਰੋਟੈਸਟ ਕਰਨਾ ਚਾਹੀਦਾ ਹੈ, ਮੈਂ ਉਹਨਾਂ ਦਾ ਧੰਨਵਾਦ ਇਸ ਕਰਕੇ ਕਰਦੀ ਹਾਂ ਕਿ ਇਸ ਗੂੰਗੀ ਬੋਲੀ ਸਰਕਾਰ ਨੂੰ ਅਸੀਂ ਉਹਨਾਂ ਤੱਕ ਇਹ ਖਬਰ ਪਹੁੰਚਾਈਏ ਕਿ ਤੁਹਾਨੂੰ ਪਤਾ ਨਹੀਂ ਲੱਗ ਰਿਹਾ, ਜੋ ਇੱਕ ਲੋਕਤੰਤਰ ਦੀ ਖੂਬਸੂਰਤੀ ਸੀ ਤੁਸੀਂ ਉਹਨੂੰ ਖਤਮ ਕਰਤਾ। ਜੋ ਇੱਕ ਸਮੇਂ ਦੇ ਵਿੱਚ ਵਿਰੋਧੀ ਧਿਰ ਨੂੰ ਇਹ ਸਮਝਿਆ ਜਾਂਦਾ ਸੀ ਕਿ ਜੇ ਵਿਰੋਧੀ ਧਿਰ ਮਜ਼ਬੂਤ ਹੋਊਗੀ ਤਾਂ ਹੀ ਸੱਤਾ ਧਿਰ ਸਰਕਾਰ ਨੂੰ ਪਤਾ ਲੱਗੂਗਾ ਕਿ ਸਾਡੀਆਂ ਕੀ ਕਮੀਆਂ ਨੇ। ਸੋ ਇਹ ਗੱਲਾਂ ਦਾ ਅੱਜ ਸਾਰੀਆਂ ਭੈਣਾਂ ਮੋਦੀ ਸਰਕਾਰ ਨੂੰ ਇੱਕ ਰੋਸ ਪ੍ਰਦਰਸ਼ਨ।
ਕਿਸਾਨ ਕਾਂਗਰਸ ਪਾਰਟੀ ਪਟਿਆਲਾ। ਅੱਜ ਅਸੀਂ ਮੋਦੀ ਦਾ ਪਿੱਟ ਸਿਆਪਾ ਕਰਨ ਲਈ ਇੱਥੇ ਸਾਰੀ ਸਾਡੇ ਪੰਜਾਬ ਮਹਿਲਾ ਦੇ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਜੀ ਦੀ ਅਗਵਾਈ ਦੇ ਵਿੱਚ ਇੱਥੇ ਪ੍ਰੋਟੈਸਟ ਕਰ ਰਹੇ ਹਾਂ, ਜਿਸ ਦੇ ਵਿੱਚ ਮੋਦੀ ਦੀਆਂ ਲੋਕਤੰਤਰ ਦੀ ਹੱਤਿਆ, ਜਿਵੇਂ ਕਿ ਕਿਸਾਨ ਵਿਰੋਧੀ ਹੈ ਤੇ ਉਹਨਾਂ ਦੇ ਇੱਕ ਮਹਿਲਾ ਲੀਡਰ ਨੇ ਆਈਪੀਐਸ ਅਫਸਰ ਸਰਦਾਰ ਜੀ ਨੂੰ ਖਾਲਿਸਤਾਨੀ ਕਿਹਾ ਹੈ, ਉਸ ਦੇ ਵਿਰੋਧ ਵਿੱਚ ਅੱਜ ਸਾਨੂੰ ਸਾਡੇ ਅਲਕਾ ਲਾਂਬਾ ਜੀ ਰਾਸ਼ਟਰੀ ਪ੍ਰਧਾਨ ਵੱਲੋਂ ਸਾਨੂੰ ਹੁਕਮ ਹੋਇਆ ਕਿ ਸਾਰੀਆਂ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਪ੍ਰੋਟੈਸਟ ਕੀਤਾ ਜਾਵੇ। ਇਸ ਕਰਕੇ ਅਸੀਂ ਇਹ ਧਰਨਾ ਲਗਾ ਰਹੇ ਹਾਂ ਅੱਜ। ਮੋਦੀ ਸਰਕਾਰ ਮੁਰਦਾਬਾਦ! ਕਾਂਗਰਸ ਸਰਕਾਰ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!